ਤੂੰ ਕਰਦੀ ਪਈ ਹੈ ਨਾ, ਇਹ ਨਾ ਤੂੰ ਮੇਰੀ ਗੱਲ ਯਾਦ ਰੱਖੀ, ਇੱਕ ਦਿਨ ਜਸਬੀਰ ਤੂੰ ਇਸ ਵੇਲੇ ਨੂੰ ਪਛਤਾਣਾ।
ਤੇ ਨਾਲੇ ਨਾ ਥੋੜੀ ਜਿਹੀ ਆਪਣੀ ਜ਼ੁਬਾਨ ਤੇ ਮਿਠਾਸ ਲਿਆਇਓ, ਕਿਉਂਕਿ ਸਭ ਤੋਂ ਕੌੜੀ ਚੀਜ਼ ਵੀ ਇਹੋ ਹੀ ਆ, ਸਭ ਤੋਂ ਮਿੱਠੀ।
ਆ ਤੇ ਸਹੀ, ਫਿਰ ਮੈਂ ਤੈਨੂੰ ਦੱਸਾਂਗੀ ਠੀਕ ਆ ਕਿ ਨਹੀਂ।
ਜੀਤ ਕੌਰ ਹੈ।
ਬੜੀ ਖੁਸ਼ ਪਈ ਹੁੰਨੀ, ਬਹੁਤ ਖੁਸ਼ ਹੁੰਦੀ ਵੀ, ਕਿੱਡਾ ਚਾਅ ਪਿਆ ਚੜਦਾ ਈ ਤੈਨੂੰ, ਹੈਨਾ? ਬੜਾ ਚੰਗਾ ਕੀਤਾ।
ਤੇ ਚੰਗਾ ਹੀ ਕੀਤਾ, ਉਹਦੀ ਮਾਂ ਨੂੰ ਸੱਦ ਕੇ ਲਾਂਭਾ ਦੇ ਦਿੱਤਾ। ਆ ਕਿਰਨ ਦੇ ਬੜੇ ਪਰ ਨਿਕਲੇ ਸੀ। ਇਹਨੂੰ ਇਹ ਸੀ ਕਿ ਮੈਂ ਹਰੇ ਆਪਣੀ ਸੱਸ ਨੂੰ ਥੱਲੇ ਸੁੱਟਤਾ ਤੇ ਮੈਂ ਨਹੀਂ ਕਦੀ ਡਿੱਗਣ ਵਾਲੀ। ਐਸ ਕਰਕੇ ਮੈਂ ਵੀ ਉਹਦੀ ਮਾਂ ਨੂੰ ਫੋਨ ਕੀਤਾ ਤੇ ਫੋਨ ਕਰਕੇ ਕਿਹਾ, ਭੈਣ ਜੀ ਕੋਈ ਜ਼ਰੂਰੀ ਕੰਮ ਆ। ਗੱਲ ਤੇ ਮੈਂ ਫੋਨ ਤੇ ਪੂਰੀ ਦੱਸੀ ਨਹੀਂ। ਜਦੋਂ ਘਰੇ ਆ ਗਈ ਫਿਰ ਜੋ ਮੇਰੇ ਮੂੰਹ ਚ ਆਇਆ ਮੈਂ ਕਰਤਾ।
ਬੜੀ ਸਿਆਣਪ ਕੀਤੀ ਹੈ, ਬੜੀ ਸਿਆਣੀ ਹੈ, ਸੁਲਝੀ ਹੋਈ ਹੈ, ਹੈਨਾ? ਬੜੀ ਸਿਆਣੀ ਹੈ ਤੂੰ।
ਤੇ ਸਿਆਣੀ ਆ, ਕੀ ਮਤਲਬ, ਕੀ ਕਹੀ ਜਾਂਦੇ ਜੇ?
ਕੋਈ ਸਿਆਣੀ ਗੱਲ ਨਹੀਂ ਕੀਤੀ ਤੂੰ। ਕਿੱਧਰੋਂ ਸਿਆਣੀ ਗੱਲ ਕੀਤੀ ਹੈ? ਮੇਰੀ ਇੱਕ ਗੱਲ ਸੁਣ, ਕੱਲ ਨੂੰ ਹੈ ਮਾਂ ਨੇ ਧੀ ਨੇ ਜਦੋਂ ਇਕੱਠੀਆਂ ਬੈਠੀਆਂ ਨਾ ਮਾਵਾਂ ਧੀਆਂ, ਠੀਕ ਹੈ, ਤੇ ਜਦੋਂ ਨਾ ਦੱਸਿਆ ਨਾ ਮਾਂ ਧੀ ਨੇ ਸਾਰੀਆਂ ਗੱਲਾਂ ਤੇ ਮਾਂ ਨੇ ਸਾਰਾ ਕੁਝ ਦੱਸਿਆ ਧੀ ਨੂੰ ਵੀ ਐਵੇਂ ਐਵੇਂ ਜਦੋਂ ਮੈਂ ਤੁਹਾਡੇ ਘਰ ਗਈ ਸਾਂ ਨਾ ਤੇ ਤੇਰੀ ਸੱਸ ਨੇ ਐਵੇਂ ਕੀਤਾ। ਫਿਰ ਮੇਰੀ ਇੱਕ ਗੱਲ ਸੁਣ ਵੈਸੇ, ਤੇ ਤੂੰ ਜੋ ਵੀ ਬੋਲਿਆ ਕਿਤੇ ਤੇ ਤੂੰ ਡਰਾਮੇ ਹੀ ਨੇ ਨਾ ਸਾਰੇ, ਹੈ ਨਾ? ਕਿਤੇ ਤਾਂ ਸਾਰੇ ਪਖੰਡ ਹੀ ਨੇ।
ਤੁਸੀਂ ਮੇਰੀ ਤਰਫਦਾਰੀ ਕਰਨ ਡੇ ਜੇ ਕਿ ਉਹਦੀ ਕਰਨ ਡੇ ਜੇ?
ਪਰ ਪਹਿਲੇ ਮੇਰੀ ਪੂਰੀ ਗੱਲ ਹੋ ਲੈਣ ਦੇ। ਮੇਰੀ ਇੱਕ ਗੱਲ ਸੁਣ, ਕਿਰਨ ਕਿਹੜਾ ਘਰ ਦਾ ਕੰਮ ਨਹੀਂ ਕਰਦੀ? ਸਾਹਿਲ ਥੱਲੇ ਪਿਆ, ਰਾਤੀ ਉੱਠ ਉੱਠ ਕੁੜੀ ਦੋ ਤਿੰਨ ਵਾਰੀ ਥੱਲੇ ਜਾਂਦੀ ਉਹਨੂੰ ਵੇਖਣ ਵਾਸਤੇ। ਉਹਨੂੰ ਮੈਨੂੰ ਆਪਣੇ ਮੁੰਡੇ ਦੇ ਓਨਾ ਫਿਕਰ ਨਹੀਂ ਹੁੰਦਾ ਜਿੰਨਾ ਉਸ ਕੁੜੀ ਨੂੰ ਫਿਕਰ ਹੈਗਾ। ਹੈ ਕਿਹੜੀਆਂ ਭਾਬੀਆਂ ਨੇ ਜਿਹੜਾ ਇੰਨਾ ਕਰਦੀਆਂ ਹੋਣ? ਹੈ ਇਹ ਤਿੰਨੋਂ ਦੋਨੋਂ ਜਣੀਆਂ, ਚਲੋ ਮੰਜੂ ਤੇ ਆਈ ਕੱਲ, ਪੂਜਾ ਤੇ ਕਿਰਨ ਉਹਦੇ ਸਿਰ ਤੇ ਖਲੋਤੀਆਂ ਨੇ ਮਾਵਾਂ ਬਣ ਕੇ। ਕਿਹੜੀ ਗੱਲੋਂ? ਜਸਬੀਰ ਸ਼ਰਮ ਕਰ, ਬਸ ਕਰ ਹੁਣ, ਬਸ ਕਰ, ਬਹੁਤ ਹੋ ਗਿਆ। ਨਹੀਂ ਜਦੋਂ ਇਹਨੇ ਦੱਸਿਆ ਨਾ ਕੀ ਉਹਨਾਂ ਦੀ ਨਜ਼ਰ 'ਚ ਤੇਰੀ ਇੱਜ਼ਤ ਹੈਗੀ। ਚੱਲ ਦੱਸ ਮੈਨੂੰ, ਮਾਂ ਉਹਦੀ ਪਤਾ ਕੀ ਕਹੇਗੀ? ਇਹ ਤੇ ਮੈਨੂੰ ਰੋ ਰੋ ਕੇ ਪਖੰਡ ਕਰਕੇ ਵਿਖਾਉਂਦੀ ਸੀ ਤੇ ਅੰਦਰੋਂ ਨਿਕਲੀ ਕੀ? ਉਹਨਾਂ ਨੇ, ਮੇਰੀ ਗੱਲ ਸੁਣ ਲੈ ਪਹਿਲੇ ਪੂਰੀ, ਉਹਨਾਂ ਨੇ ਆਪਣੀ ਧੀ ਦੀ ਖਿੱਚ ਕਰਨੀ ਆ ਔਰ ਮਾਂ ਪਿਓ ਆਪਣੀ ਧੀ ਨੂੰ ਕਦੀ ਦੁਖੀ ਨਹੀਂ ਉਹ ਵੇਖ ਸਕਦੇ। ਮੈਂ ਇੱਕ ਗੱਲ ਸੁਣ ਲੈ, ਚਾਰ ਬੰਦਿਆਂ ਵਿੱਚ ਖਲੋ ਕੇ ਨਾ ਮਾਪੇ ਧੀ ਦੀ ਗਲਤੀ ਕੱਢ ਜਾਂਦੇ ਨੇ, ਲੇਕਿਨ ਅੰਦਰ ਵੜ ਕੇ ਉਹਨਾਂ ਨੂੰ ਧੀ ਦੇ ਦਰਦ ਦਾ ਜ਼ਰੂਰ ਪਤਾ ਹੁੰਦਾ ਈ ਤੇ ਅੰਦਰੋਂ ਧੀ ਦੇ ਨਾਲ ਖਲੋਤੇ ਹੁੰਦੇ ਨੇ। ਕੋਈ ਵੀ ਮਾਪੇ ਆਪਣੀ ਧੀ ਨੂੰ ਦੁਖੀ ਨਹੀਂ ਵੇਖ ਸਕਦੇ। ਔਰ ਜਸਬੀਰ, ਇਹ ਤੂੰ ਜਾਣ ਕੇ ਕਿਰਨ ਨੂੰ ਕਲਪਾਉਂਦੀ ਪਈ ਹੈ। ਕਿਹੜੀ ਗੱਲ ਦਾ ਤੂੰ ਬਦਲਾ ਲੈਂਦੀ ਪਈ ਉਹਦੇ ਕੋਲ, ਜਿਹੜਾ ਕਿ ਤੈਨੂੰ ਪਤਾ ਸਭ ਝੂਠ ਬੋਲੇ? ਕਿਉਂ ਝੂਠ ਬੋਲਦੀ ਪਈ ਤੂੰ ਇੰਨਾ? ਕਿਉਂ? ਦੱਸ ਮੈਨੂੰ। ਇੱਕ ਸਿਰਫ ਤੂੰ ਸ਼ਰਤ ਲਾ ਬੈਠੀ ਉਹਦੇ ਨਾਲ। ਹਾਂ, ਸ਼ਰਤ ਲੱਗੀ। ਦੱਸ ਮੈਂ ਅੱਜ ਕੀ ਹਾਸਿਲ ਕਰਨਾ ਚਾਹਨੀ ਹੈ ਤੂੰ? ਪੁੱਤ ਤੇਰਾ ਹੈ, ਤੇਰਾ ਹੈ, ਤੇਰਾ ਹੀ ਰਹਿਣਾ ਈ। ਉਹਦਾ ਸਾਈਂ ਆ ਸਿਰ ਦਾ ਤੇ ਉਹਦਾ ਸਾਈਂ ਹੀ ਰਹਿਣਾ ਈ। ਕਿਉਂ ਲੜਦੀਆਂ ਪਈਆਂ ਜੀ ਆਪਸ ਵਿੱਚ? ਕਿਸ ਪਿੱਛੇ ਤੂੰ ਲੜਦੀ ਪਈ ਹੈ?
ਤੈਨੂੰ ਨਾ ਅਜੇ ਸਮਝ ਨਹੀਂ ਆਂਦੀ ਪਈ, ਤੂੰ ਬੜੀ ਇਹਦੇ ਸਿਆਣਪ ਵਰਤਦੀ ਪਈ ਏ, ਬੜੀ ਸੋਹਣੀ ਗੱਲ ਕਰਦੀ ਪਈ ਏ। ਤੂੰ ਨਾ ਪੁੱਤ ਦਾ ਘਰ ਵਸਾਉਂਦੀ ਨਹੀਂ ਪਈ, ਤੂੰ ਪੁੱਤ ਦਾ ਘਰ ਉਜਾੜਦੀ ਪਈ ਏ। ਫਿਰ ਸੱਸਾਂ ਪਤਾ ਕੀ ਕਹਿੰਦੀਆਂ ਨੇ, ਮਾਵਾਂ ਕੀ ਕਹਿੰਦੀਆਂ ਨੇ? ਹਾਏ, ਸਾਡੀ ਨੂੰਹ ਨੇ ਸਾਡਾ ਸਾਥ ਨਹੀਂ ਦਿੱਤਾ, ਸਾਡੀ ਨੂੰਹ ਨੇ ਸਾਨੂੰ ਸਮਝਿਆ ਹੀ ਨਹੀਂ, ਸਾਨੂੰ ਇੰਜ ਤੇ ਉਂਝ। ਫਿਰ ਅਸੀਂ ਕਿੰਨਾ ਕੁ ਸਮਝਿਆ, ਮੈਨੂੰ ਦੱਸ। ਜਸਬੀਰ, ਸੁੱਟ ਨਾ ਪਾਈ, ਮੇਰੀ ਇੱਕ ਗੱਲ ਸੁਣ। ਕਿਰਨ ਕਿੱਥੇ ਨਹੀਂ ਖਰੀ ਉਤਰਦੀ ਵੀ? ਅਸੀਂ ਉਹਦੀ ਥਾਂ ਥਾਂ ਤੇ ਕੁੜੀ ਦੀ ਬੇਇੱਜ਼ਤੀ ਕੀਤੀ, ਮੈਨੂੰ ਪੁੱਛ ਕੇ ਵੇਖ, ਕਿਉਂਕਿ ਮੈਂ ਵੀ ਨਾਲ ਸਾਂ। ਕਿਹੜੀ ਜਗ੍ਹਾ ਤੇ ਦੀ ਉਸ ਬੇਇੱਜ਼ਤੀ ਨਹੀਂ ਕੀਤੀ? ਮੇਰੀ ਇੱਕ ਗੱਲ ਸੁਣ, ਅਸੀਂ ਉਦੋਂ ਪੁਸ਼ਪਿੰਦਰ ਨੂੰ ਕਹਿ ਕੇ ਆ ਗਿਆ ਸੀ, ਰਾਣੀ ਨਾ, ਇਹ ਤੇ ਇਹ ਅਮਰੀਸ਼ਪੁਰੀ ਵਰਗੀ ਏ, ਚੱਲ ਉੱਪਰ ਚਲੀਏ। ਤੇ ਅਸੀਂ ਤੇ ਉਹਦੇ ਤੋਂ ਵੀ ਚਾਰ ਹੱਥੀਆਂ ਵੱਧ ਗਏ ਆ। ਇੱਕ ਗੱਲ ਵੇਖ ਲੈ, ਤੈਨੂੰ ਮੈਂ ਦੱਸਾਂ, ਜਦੋਂ ਵੀ ਤੂੰ ਉਹਦੇ ਨਾਲ ਗੱਲ ਕਰਦੀ ਨਾ ਕਿਰਨ ਦੇ ਨਾਲ, ਨਾਲ ਹੀ ਤੂੰ ਉਹਦੀ ਬਾਂਹ ਫੜਦੀ ਏ, ਉਹਦੇ ਵਾਲ ਤੱਕ ਫੜਦੀ ਏ, ਉਹਨੂੰ ਥੱਪੜ ਮਾਰਨ ਤੱਕ ਜਾਨੀ ਏ ਤੂੰ। ਜਦੋਂ ਉਹਨੇ ਨਾ ਜਾ ਕੇ ਥਾਣੇ ਰਿਪੋਰਟ ਲਿਖਾਤੀ ਨਾ, ਤੇ ਮਾਰੇ ਜਾਵਾਂਗੇ ਤੇ ਭੱਜਣ ਦੀ ਥਾਂ ਨਹੀਂ ਲੱਭਣੀ। ਤੇ ਪੁਸ਼ਪਿੰਦਰ ਭੈਣ ਜੀ ਦੇ ਜਿਹੜੇ ਤੂੰ ਇਸ਼ਾਰੇ ਤੇ ਚੱਲਦੀ ਪਈ ਹੈ ਨਾ, ਇਹਨਾਂ ਨੇ ਪਹਿਲਾਂ ਅੰਦਰ ਵੜਨਾ ਹੀ। ਤੇ ਰਾਜ ਭੈਣ ਜੀ, ਕਿਸੇ ਨੇ ਤੇਰੇ ਨਾਲ ਨਹੀਂ ਉਹ ਖਲੋਣਾ। ਉਹਨਾਂ ਨੇ ਤੇ ਪਹਿਲਾਂ ਹੀ ਸਾਨੂੰ ਕਹਿਣਾ, ਤੁਸੀਂ ਉੱਤੇ ਰਹਿੰਦੀਆਂ ਜੇ, ਤੁਸੀਂ ਨਿਬੜੋ, ਸਾਡਾ ਵਿੱਚ ਕੋਈ ਰੋਲ ਨਹੀਂ ਹੈਗਾ। ਫਿਰ ਜਦੋਂ ਹੁਣ ਉਹ ਵੇਖਦੀਆਂ ਨੇ, ਤੇਰੀ ਇਸੇ ਗੱਲ ਦੇ ਕਾਰਨ ਨਾ ਪੁਸ਼ਪਿੰਦਰ ਭੈਣ ਜੀ, ਰਾਜ ਭੈਣ ਜੀ ਕਿਰਨ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੀਆਂ ਨੇ। ਕੱਲ ਵੀ ਪੁਸ਼ਪਿੰਦਰ ਭੈਣ ਜੀ ਨੇ ਥੱਲੇ ਕੱਪੜੇ ਲਾਹਣ ਗਈ ਏ ਤੇ ਪੂਜਾ ਵੈਸੇ ਗੱਲਾਂ ਕਰਨ ਲੱਗ ਪਈਆਂ ਤੇ ਉਹਨਾਂ ਨੇ ਗੋਡੇ ਗੋਡੇ ਕਿਰਨ ਦੀ ਬੇਇੱਜ਼ਤੀ ਕੀਤੀ ਏ। ਮੈਂ ਕਿਹਾ ਤੇ ਉਹਨਾਂ ਨੇ ਮੇਰੀ ਵੀ ਕਰਤੀ। ਤੇਰੀ ਨੂੰਹ ਦੀ ਕੋਈ ਬੇਇੱਜ਼ਤੀ ਕਿਉਂ ਕਰੇ? ਤੂੰ ਕਿਉਂ ਕਰੇ? ਕਿਉਂਕਿ ਤੂੰ ਆਪ ਕਰਦੀ ਏ। ਜੇ ਤੂੰ ਆਪ ਨਾ ਨਾ ਕਰੇ ਤੇ ਕਿਸ ਦੀ ਹਿੰਮਤ ਨਹੀਂ ਤੇਰੀ ਨੂੰਹ ਵੱਲ ਕੋਈ ਉਂਗਲ ਚੁੱਕ ਕੇ ਗੱਲ ਕਰ ਜੇ, ਕਿਸੇ ਦੀ ਜ਼ਰੂਰਤ ਕਿਵੇਂ ਪੈ ਜੇ ਤੇਰੀ ਨੂੰਹ ਨੂੰ ਗੱਲ ਕਰਨ ਦੀ?
ਪਰ ਉਹ ਤਾਂ ਮੇਰੀਆਂ ਦਰਾਣੀਆਂ ਜਠਾਣੀਆਂ ਕਰ ਸਕਦੀਆਂ।
ਦਰਾਣੀਆਂ ਜਠਾਣੀਆਂ ਕਰ ਸਕਦੀਆਂ ਸੀ, ਉਹਨਾਂ ਦੀ ਹੁਣ ਆਪਣੀਆਂ ਨੂੰਹਾਂ ਨੇ। ਤੈਨੂੰ ਕੀ ਪਤਾ ਅੰਦਰੋਂ ਆਪਣੀ ਨੂੰਹਾਂ ਦੇ ਨਾਲ ਕਿਵੇਂ ਹੋਣਗੇ, ਕਿਵੇਂ ਨਹੀਂ ਹੋਣਗੇ। ਜਾ ਖਾਂ ਮੰਜੂ ਦੇ ਮੂੰਹ ਤੇ ਚਪੇੜ ਮਾਰ, ਜਾ ਮਾਰ ਪੂਜਾ ਦੇ ਮੂੰਹ ਤੇ, ਵੇਖੀ ਤੈਨੂੰ ਹੁਣੇ ਪੈ ਜਾਂਦੀਆਂ। ਤੇ ਤੂੰ ਕਿਵੇਂ ਆਪਣੀ ਨੂੰਹ ਦੇ ਖਿਲਾਫ ਗੱਲ ਸੁਣ ਸਕਦੀ ਹੈ? ਹਟ ਜਦੋਂ ਵੇਖੋ ਉਹਨਾਂ ਦੇ ਵਿੱਚ ਤੇਰੀ ਆਦਤ ਹੈਗੀ ਹੈ, ਉੱਤੇ ਦੀ ਕੋਈ ਗੱਲ ਹੋਈ ਨਾ, ਖਾਦਾ ਪੀਤਾ ਵੀ ਤੂੰ ਥੱਲੇ ਜਾ ਕੇ ਦੱਸਣਾ, ਹਰ ਗੱਲ ਤੂੰ ਜਾ ਕੇ ਉਹਨਾਂ ਨੂੰ ਦੱਸਣੀ। ਕਦੀ ਉਹਨਾਂ ਨੇ ਤੈਨੂੰ ਚੰਗੀ ਸਲਾਹ ਦਿੱਤੀ ਆ? ਕਦੀ ਕਿਹਾ ਹੀ ਨਹੀਂ ਤੇਰੀ ਨੂੰਹ ਹੈ, ਤੇਰੀ ਧੀ ਹੈ? ਬਸ ਆ ਨਾ ਜੋ ਤੂੰ ਕਰਦੀ ਪਈ ਹੈ ਨਾ, ਇਹ ਨਾ ਤੂੰ ਮੇਰੀ ਗੱਲ ਯਾਦ ਰੱਖੀ, ਇੱਕ ਦਿਨ ਜਸਬੀਰ ਤੂੰ ਇਸ ਵੇਲੇ ਨੂੰ ਪਛਤਾਣਾ ਹੀ ਤੇ ਸਿਰ ਤੇ ਹੱਥ ਮਾਰ ਮਾਰ ਕੇ, ਕੰਧਾਂ 'ਚ ਹੱਥ ਸਿਰ ਮਾਰ ਮਾਰ ਕੇ ਰੋਏਂਗੀ ਕਿ ਮੇਰੇ ਨਾਲ ਬਣ ਕੀ ਗਿਆ। ਸਮਝ ਜਾ, ਹਜੇ ਵੀ ਸੁਧਰ ਜਾ। ਕਿਸੇ ਨੇ ਨਹੀਂ ਉਹ ਸਮਝਾਉਣਾ ਨਾ, ਮੇਰੀ ਤੂੰ ਭੈਣ ਹੈ, ਇਸ ਕਰਕੇ ਮੈਂ ਤੈਨੂੰ ਸਮਝਾਉਂਦੀ ਪਈ ਹਾਂ। ਸਮਝ ਜਾ, ਸਮਝ ਜਾ, ਸਮਝ ਜਾ।
ਹਾਏ ਨੀ ਮੈਂ ਮਰ ਜਾਂ, ਪੁਸ਼ਪਿੰਦਰ ਠੀਕ ਹੀ ਕਹਿਣ ਡਈ, ਵੇਖ ਕਿਵੇਂ ਢੁੱਕ ਕੇ ਬੈਠੀ ਐ ਮੁੰਡੇ ਨਾਲ। ਹੈਂ, ਇਹਨਾਂ ਦੋਵਾਂ ਜੀਆਂ ਨੇ ਮੇਰੇ ਨਾਲ ਝੂਠ ਬੋਲਿਆ। ਵੇਖ ਕਿਸ ਤਰ੍ਹਾਂ ਜੀਨ ਪਾਈ ਓ। ਹੈਂ, ਹੈਪੀ ਨੇ ਤਾਂ ਜੀਨ ਪਾਉਣੀ ਤੇ ਇਹਨੂੰ ਕੀ ਲੋੜ ਪਈ ਸੀ ਜੀਨ ਪਾਉਣ ਦੀ? ਇਹ ਵੀ ਜੀਨ ਪਾ ਕੇ ਸਾਵੀਂ ਬੈਠੀ ਓ ਤੇ ਮੇਰੇ ਨਾਲ ਝੂਠ ਬੋਲ ਕੇ ਤੇ ਚਲ ਗਈਆਂ ਈ। ਅਸੀਂ ਦਵਾਈ ਲੈਣ ਚੱਲੇ ਆ। ਕੋਈ ਨਹੀਂ, ਇਹ ਤਾਂ ਵਾਕਿਆ ਪੁਸ਼ਪਿੰਦਰ ਦੀ ਗੱਲ ਸੱਚ ਹੋ ਗਈ ਵੀ ਵਾਕਿਆ ਹੀ ਡਲਹੌਜੀ ਘੁੰਮਣ ਗਈ ਆ ਤੇ ਮੈਨੂੰ ਪਤਾ ਕੱਖ ਨਹੀਂ। ਮੈਂ ਸ਼ਦੈਣ ਜੀ ਕਿ ਦਵਾਈ ਲੈਣ ਗਈ ਆ। ਹਾਏ ਮੈਂ ਮਰ ਜਾ, ਦਵਾਈ ਇੰਨਾ ਟਾਈਮ ਲੱਗਦਾ? ਇਹ ਤੇ ਮੌਜਾਂ ਲੈਣ ਡਏ ਨੇ, ਘੁੰਮਣ ਫਿਰਨ ਡਏ ਨੇ। ਵੇਖਾਂ, ਮੇਰਾ ਮੁੰਡਾ ਵੀ ਮੇਰੇ ਹੱਥੋਂ ਨਿਕਲਦਾ ਜਾਣ ਡਿਆ ਵਾ। ਕੋਈ ਨਹੀਂ, ਹੈਪੀ ਦੀ ਵੀ ਲਾਉਂਗੀ ਕਲਾਸ ਆ ਕੇ ਵੀ ਤੂੰ ਹੁਣ ਮਾਂ ਨਾਲ ਝੂਠ ਬੋਲਣ ਲੱਗ ਪਿਆ ਵਾ। ਕਮ ਸੇ ਕਮ ਮਾਂ ਨੂੰ ਤੇ ਸੱਚ ਬੋਲ ਵੀ ਮੰਮੀ ਅਸੀਂ ਘੁੰਮਣ ਜਾਣਾ ਤੇ ਮੈਂ ਕਿਹੜਾ ਮਨਾ ਕਰ ਦੇਣਾ ਸੀ। ਇੰਨਾ ਝੂਠ, ਮੈਂ ਮਰਾਂ, ਤੋਬਾ ਤੋਬਾ ਤੋਬਾ। ਇਹ ਪੂਜਾ ਨੇ ਹੀ ਸਿਖਾਇਆ ਹੋਣਾ ਈ। ਨਾ ਨਾ ਨਾ, ਇਹ ਸਾਰਾ ਸਿਆਪਾ ਜਸਬੀਰ ਦੀ ਨੂੰਹ ਦਾ ਹੀ। ਉਹਨੇ ਹੀ ਪੱਤਰ ਪੜਾਇਆ ਹੀ ਇਹਨੂੰ ਤੇ ਇਹ ਗਈ। ਉਹ ਜੋ ਗਈ ਸੀ ਇੱਥੇ ਹੀ ਲੋਕਲ ਹੀ ਰਹਿੰਦੀ, ਬਾਹਰ ਚਲ ਗਈ ਸੀ ਹੋਟਲ 'ਚ ਰਹਿਣ ਤੇ ਉਹਨੇ ਉਤੋਂ ਪੈਰ ਗਾਂਹ ਟੱਪ ਕੇ ਵਿਖਾਇਆ ਵੀ ਲੈ ਤੂੰ ਇੱਥੇ ਗਈ ਹੈ ਤੇ ਮੈਂ ਚੱਲੀ ਹਾਂ ਡਲਹੌਜੀ। ਇਹ ਸਿਆਪਾ ਹੀ ਸਾਰਾ ਜਸਬੀਰ ਦੀ ਨੂੰਹ ਦਾ ਹੈ। ਕੋਈ ਨਹੀਂ, ਮੈਂ ਕਰਦੀ ਇਹਨੂੰ ਫੋਨ ਹੁਣੇ ਹੀ, ਜਰਾ ਪੁੱਛਦੀ ਆ।
ਹੈਲੋ।
ਹੈਲੋ ਪੂਜਾ।
ਹਾਂਜੀ ਮੰਮੀ।
ਕਿੱਥੇ ਆ?
ਆ ਮੈਂ ਬਾਹਰ ਆ।
ਤੇ ਤੂੰ ਮੈਨੂੰ ਕੀ ਕਹਿ ਕੇ ਗਈ ਸਾਂ ਵੀ ਮੈਂ ਹਸਪੀਟਲ ਚੱਲੀ ਦਵਾਈ ਲੈਣ, ਹੈਂ? ਤੇ ਤੁਸੀਂ ਕਿੱਥੇ ਘੁੰਮਣ ਡਏ ਜਾਂ ਫੋਟੋਆਂ ਪਾਈਆਂ ਈ ਮੈਨੂੰ।
ਉਹ ਮੰਮੀ, ਉਹ ਫਿਰ ਆਏ ਤੇ ਅਸੀਂ ਦਵਾਈ ਲੈਣ ਸੀ ਤੇ ਆ ਕਹਿੰਦੇ ਚੱਲ ਇੱਕ ਦਿਨ ਤੂੰ ਘੁੰਮ ਘਾਮ ਲੈ, ਜੇ ਕੀ ਪਤਾ ਸ਼ਾਇਦ ਤੂੰ ਥੋੜਾ ਠੀਕ ਹੋ ਜਾਵੇਂ। ਤੇ ਫਿਰ ਸਾਡਾ ਨਾ ਇੱਧਰ ਆਉਣ ਦਾ ਪ੍ਰੋਗਰਾਮ ਬਣ ਗਿਆ ਤੇ ਅਸੀਂ ਡਲਹੌਜੀ ਆ ਗਏ।
ਉਹ ਐਡੀ ਦੂਰ ਜਾਣਾ ਤੇ ਮਾਂ ਨੂੰ ਦੱਸਣ ਦਾ ਫਰਜ਼ ਹੀ ਕੋਈ ਨਹੀਂ? ਖਲੋਈ ਨਹੀਂ, ਹੈਪੀ ਨੂੰ ਵੀ ਜਰਾ ਮੈਂ ਕੰਨ ਖਿੱਚਦੀ ਆ ਲੈਣ ਜੇ, ਇਹ ਵੀ ਨਹੀਂ ਦੱਸ ਕੇ ਗਿਆ ਮਾਂ ਨੂੰ। ਇਹ ਦਵਾਈ ਦੇ ਬਹਾਨੇ ਨਾ ਦੋਵੇਂ ਹੀ ਨਿਕਲ ਗਏ ਆ। ਚੰਗੀਆਂ ਚਾਚੀਆਂ ਤਾਈਆਂ ਮੈਨੂੰ ਗੱਲਾਂ ਕਰਨ ਡਈਆਂ।
ਤੇ ਉਹ ਇੱਕਦਮ ਪ੍ਰੋਗਰਾਮ ਬਣ ਗਿਆ ਮੰਮੀ, ਅਸੀਂ ਕਿਹਾ ਪਹੁੰਚ ਕੇ ਫੋਨ ਕਰ ਦਾਂਗੇ।
ਫੋਨ ਤੇ ਮੈਨੂੰ ਅਜੇ ਤੱਕ ਨਾ ਆਇਆ, ਫੋਟੋਆਂ ਆ ਗਈਆਂ ਤੇ ਫੋਨ ਤੁਹਾਡਾ ਆਇਆ ਨਾ। ਮੈਂ ਇੱਥੇ ਘਰ ਡੀਕਣ ਡਈ ਆ, ਹੁਣ ਆਉਂਦੀ ਆ, ਹੁਣ ਆਉਂਦੀ ਆ।
ਚਲੋ ਮੰਮੀ ਕੋਈ ਨਾ, ਹੁਣ ਤੁਹਾਨੂੰ ਫੋਟੋਆਂ ਵੇਖ ਲਈਆਂ ਨਾ, ਪਤਾ ਲੱਗ ਗਿਆ। ਤੇ ਨਾਲੇ ਦੱਸਿਓ ਜਰਾ ਫੋਟੋਆਂ ਸਾਡੀਆਂ ਕਿੱਡੀਆਂ ਕੁ ਸੋਹਣੀਆਂ ਨੇ।
ਉਹਨੇ ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ, ਫੋਟੋਆਂ ਵੀ ਪਤਾ ਲੱਗ ਗਿਆ ਵਾ, ਕਿੱਡੀਆਂ ਕੁ ਸੋਹਣੀਆਂ ਵਾ, ਇਹ ਵੀ ਮੈਨੂੰ ਪਤਾ ਲੱਗ ਗਿਆ ਵਾ।
ਮੈਨੂੰ ਸਭ ਪਤਾ ਲੱਗ ਗਿਆ, ਬਹੁਤ ਸੋਹਣੀਆਂ ਫੋਟੋਆਂ ਵਾ।
ਚਲੋ ਠੀਕ ਆ।
ਕੋਈ ਨਹੀਂ। ਅੱਛਾ, ਮੇਰੀ ਇੱਕ ਗੱਲ ਸੁਣ।
ਹਾਂਜੀ।
ਆ ਜੀਨ ਕਿਹਨੂੰ ਪੁੱਛ ਕੇ ਪਾਈ ਓ?
ਉਹ ਮੰਮੀ, ਉਹ ਤੇ ਆ ਕਹਿੰਦੇ ਫਿਰ ਤੂੰ ਘੁੰਮਣ ਜਾਣਾ ਵੈਸੇ ਸੂਟ ਤਾਂ ਤੂੰ ਰੋਜ਼ ਹੀ ਪਾਉਂਦੀ ਆ, ਤੇ ਫਿਰ ਇਹਨਾਂ ਨੇ ਮੈਨੂੰ ਨਾ ਜੀਨ ਟੌਪ ਲੈ ਦਿੱਤਾ ਤੇ ਫਿਰ ਮੈਂ ਪਾ ਲਈ।
ਅੱਛਾ।
ਹਾਂ, ਉਹ ਤੇ ਇਹਨਾਂ ਨੇ ਲੈ ਕੇ ਦਿੱਤਾ।
ਮੈਨੇ ਜੀਨ ਟੌਪ, ਜੀਨ ਟੌਪ ਨਾਲ ਹੀ ਘੁੰਮਿਆ ਜਾਂਦਾ ਹੈ। ਹੈਪੀ ਨੂੰ ਵੀ ਬਾਹਰ ਜਾ ਕੇ ਬੜੀਆਂ ਗੱਲਾਂ ਆਉਂਦੀਆਂ। ਘਰ ਤੇ ਮਾਂ ਲਾਗੇ ਕੋਈ ਗੱਲ ਨਹੀਂ ਆਉਂਦੀ ਇਹਨੂੰ, ਵੀ ਮਾਂ ਨੂੰ ਵੀ ਕੋਈ ਪੁੱਛਣਾ, ਕੁਛ ਲੈ ਕੇ ਦੇਣਾ ਹੈ, ਕੁਛ ਖਰੀਦਣਾ ਹੈ, ਕਿ ਮਾਂ ਨਾਲ ਕੋਈ ਗੱਲ ਕਰਕੇ ਜਾਵਾਂ। ਜੇ ਤੂੰ ਨਹੀਂ ਕੀਤੀ ਨਾ, ਉਹਨੇ ਵੀ ਨਹੀਂ ਕੀਤੀ।
ਨਹੀਂ ਮੰਮੀ, ਇਹੋ ਜਿਹੀ ਨੀ ਕੋਈ ਗੱਲ ਹੈਗੀ। ਹੁਣ ਭਲਾ ਇੱਥੇ ਆਪਾਂ ਸੂਟ ਪਾਉਂਦੇ ਚੰਗੇ ਲੱਗਦੇ ਆ? ਇਸ ਲਈ ਮੈਂ ਨਾ ਫਿਰ ਜੀਨ ਟੌਪ ਪਾ ਲਿਆ।
ਲੈ, ਬਹੁਤ ਵਧੀਆ ਕੀਤਾ ਈ। ਤੂੰ ਇੱਥੇ ਆ ਤੇ ਸਹੀ, ਫਿਰ ਮੈਂ ਤੈਨੂੰ ਦੱਸਾਂਗੀ ਠੀਕ ਆ ਕਿ ਨਹੀਂ ਠੀਕ।
ਚਲੋ ਠੀਕ ਆ ਮੰਮੀ, ਆ ਜਾਂਗੇ ਅਸੀਂ ਕੱਲ ਪਰਸੋਂ। ਹੁਣ ਸਾਨੂੰ ਘੁੰਮ ਲੈਣ ਦਿਓ ਜਰਾ ਬਾਹਰ ਆ ਕੇ।
ਹਾਂ, ਆ ਜਾ। ਘੁੰਮ ਲਾ, ਫਿਰ ਮੈਂ ਘੁਮਾਉਂਗੀ ਤੈਨੂੰ। ਘੁੰਮ।
ਅੱਛਾ।
ਚੱਲ ਠੀਕ ਆ ਫਿਰ।
ਠੀਕ ਆ।
ਗਾੜੀਆਂ ਸ਼ਰਮ ਨਹੀਂ ਆਉਂਦੀ ਤੇ ਗਾੜੀਆਂ ਗੱਲਾਂ ਕਰਦੀ ਆ ਵੀ ਮੰਮੀ ਫੋਟੋਆਂ ਸੋਹਣੀਆਂ ਆਈਆਂ ਵਾ। ਘਰ ਆ, ਫਿਰ ਤੈਨੂੰ ਦੱਸੂਗੀ ਫੋਟੋਆਂ ਸੋਹਣੀਆਂ ਕਿ ਤੂੰ ਸੋਹਣੀ ਐ। ਫਿਰ ਤੇਰੇ ਨਾਲ ਕਰੂੰਗੀ ਦੋ ਹੱਥ। ਆ ਜਾ ਤੂੰ ਜਰਾ, ਕਿੱਡੀ ਵਾਰੀ ਹੋ ਗਈ ਆ।
ਕਿਰਨ, ਇਹ ਕੀ ਬਣਾਉਂਦੀ ਪਈ ਆ?
ਕੁਛ ਨਹੀਂ, ਕੜੀ ਬਣ ਗਈ ਆ ਤੇ ਪਕੌੜਿਆਂ ਵਾਸਤੇ ਮੈਂ ਕੜਾਹੀ ਧਰੀ ਆ, ਮੈਂ ਕਿਹਾ ਚੱਲ ਪਕੌੜੇ ਤਲ ਲਵਾਂ ਮੈਂ।
ਹਾਏ ਹਾਏ, ਕੜੀ! ਮੇਰਾ ਤੇ ਨਹੀਂ ਮਨ ਹੈਗਾ ਕੜੀ ਖਾਣ ਨੂੰ।
ਤੇ ਨਹੀਂ ਮੰਨੇਗਾ, ਜੋ ਮੰਨੇਗਾ ਬਣਾ ਕੇ ਖਾ ਲਓ।
ਤੇ ਇਹਦਾ ਕੀ ਕਰੇਂਗੀ ਜਿਹੜੀ ਧਰੀ ਹੋਈ ਆ?
ਤੇ ਬਾਕੀ ਸਾਰੇ ਖਾ ਲੈਣਗੇ, ਉਹਨਾਂ ਦੀ ਤੇ ਫੇਵਰੇਟ ਆ ਕੜੀ। ਹੁਣ ਤੁਹਾਡੀ ਫੇਵਰੇਟ ਨਹੀਂ ਆ, ਇਹ 'ਚ ਮੈਂ ਕੀ ਕਰ ਸਕਦੀ ਆ? ਜੇ ਸ਼ੌਂਕ ਆ ਕੋਈ ਹੋਰ ਚੀਜ਼ ਬਣਾਉਣ ਦਾ, ਕਿੰਨਾ ਕੁਛ ਪਿਆ ਇੱਥੇ, ਬਣਾਓ, ਖਾਓ ਤੇ ਖਵਾਓ।
ਤੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਮੈਨੂੰ ਕਿਹੜੀ ਸਬਜ਼ੀ ਪਸੰਦ ਆ।
ਸੱਚ ਪੁੱਛੋ ਤੇ ਨਹੀਂ ਪਤਾ ਲੱਗਾ, ਤੇ ਨਾਲੇ ਮੈਂ ਪਤਾ ਕਰਕੇ ਕਰਨਾ ਵੀ ਕੀ ਆ? ਤੁਸੀਂ ਵੇਖੋ ਬਗਾਨੇ ਜੇ ਨਾ, ਧੀਆਂ ਬਗਾਨੀਆਂ ਹੀ ਹੁੰਦੀਆਂ ਵਾ, ਅਸਲੀ ਘਰ ਤੇ ਉਹਦਾ ਉਹੀ ਆ ਜਿੱਥੇ ਵਿਆਹੀਆਂ ਜਾਂਦੀਆਂ ਵਾ, ਤੇ ਇਸ ਕਰਕੇ ਮੈਨੂੰ ਕਿਵੇਂ ਪਤਾ ਲੱਗੂਗਾ ਨਾ?
ਵੈਸੇ ਮੈਂ ਤੇ ਬੜੀ ਤੇਰੀ ਸੋਭਾ ਸੁਣੀ ਸੀ। ਵਿਚੋਲਨ ਕਹਿੰਦੀ ਸੀ ਕਿਰਨ ਦੇ ਹੱਥਾਂ ਦੀ ਸਬਜ਼ੀ ਖਾ ਕੇ ਦੇਖੋ, ਉਂਗਲਾਂ ਚੱਟਦੇ ਰਹਿ ਜਾਓਗੇ। ਤੂੰ ਪਾਲਕ ਪਨੀਰ ਨਹੀਂ ਸੀ ਬਣਾਇਆ ਉਸ ਦਿਨ, ਜਿਹੜਾ ਉੱਧਰ ਮੇਰੇ ਸਹੁਰੇ ਤੂੰ ਭੇਜਿਆ? ਮੇਰੇ ਸਹੁਰੇ ਨੇ ਤੇ ਹੱਥ ਤੱਕ ਨਹੀਂ ਲਾਇਆ ਪਾਲਕ ਪਨੀਰ ਨੂੰ। ਕਹਿੰਦੇ ਇਹ ਕੀ, ਇਹ ਪਾਲਕ ਪਨੀਰ ਹੈ? ਮੈਂ ਕਿਹਾ ਚੱਲ ਕੋਈ ਨਾ, ਸਬਜ਼ੀ ਕੀ ਸੁੱਟਣੀ ਬਾਹਰ। ਮੈਂ ਆਪਣੀ ਨਨਾਣ ਦੇ ਘਰ ਭੇਜੀ ਪਾਲਕ ਪਨੀਰ, ਉੱਥੋਂ ਵੀ ਲਾਂਭੇ ਆਈ। ਕਹਿੰਦੀ ਭਾਬੀ, ਇਹ ਕਿੱਥੋਂ ਪਾਲਕ ਪਨੀਰ ਆਈ ਹੈ? ਤੁਸੀਂ ਤੇ ਨਹੀਂ ਏਦਾਂ ਦੀ ਬਣਾਉਂਦੇ। ਮੈਂ ਕਿਹਾ ਮੇਰੀ ਕਿਰਨ ਭਾਬੀ ਨੇ ਬਣਾ ਕੇ ਭੇਜੀ ਹੈ। ਤੈਨੂੰ ਤੇ ਸਬਜ਼ੀ ਬਣਾਉਣ ਦਾ ਚੱਜ ਨਹੀਂ ਆਉਂਦਾ ਤੇ ਗੱਲਾਂ ਤੂੰ ਅੱਡੀਆਂ ਅੱਡੀਆਂ ਕਰਦੀ ਆ।
ਮੇਰੀ ਨਾ ਧਿਆਨ ਨਾਲ ਗੱਲ ਸੁਣੋ, ਪਾਲਕ ਪਨੀਰ ਤੇ ਮੰਮੀ ਨੇ ਜ਼ਬਰਦਸਤੀ ਭੇਜਤਾ, ਉਹ ਤੇ ਸਾਡੇ ਘਰ ਹਜੇ ਪੂਰਾ ਨਹੀਂ ਆਇਆ ਸੀ, ਉਹਨਾਂ ਨੂੰ ਪੈ ਗਿਆ ਕਿ ਮੈਂ ਤੇ ਬਸ ਨਾ ਕੁੜੀ ਦੇ ਘਰੇ ਭੇਜ ਦੇਵਾਂ, ਕੁੜੀ ਦੇ ਘਰੇ ਭੇਜ ਦੇਵਾਂ। ਤੇ ਨਹੀਂ ਤੇ ਮੈਨੂੰ ਕੋਈ ਸ਼ੌਂਕ ਨਹੀਂ ਆ ਆਪਣੇ ਹੱਥ ਦੀਆਂ ਸਬਜ਼ੀਆਂ ਖਵਾਉਣ ਦਾ। ਗਰਮੀ ਵੈਸੇ ਹੀ ਬੜੀ ਆ, ਗਰਮੀ 'ਚ ਬੰਦੇ ਦੀ ਜਾਨ ਨਿਕਲ ਜਾਂਦੀ ਬਣਾਉਂਦੇ ਬਣਾਉਂਦੇ। ਔਰ ਨਾਲੇ ਮੈਂ ਪਾਲਕ ਪਨੀਰ ਨਵੀਂ ਨਹੀਂ ਬਣਾਉਣ ਲੱਗੀ, ਇਹ ਮੇਰੀ ਸਿਗਨੇਚਰ ਡਿਸ਼ ਆ। ਇਹ ਮੈਂ ਬੜੇ ਸਾਲਾਂ ਤੋਂ ਬਣਾਉਂਦੀ ਆਈ ਆ, ਆਪਣੇ ਘਰ ਵੀ ਤੇ ਇੱਥੇ ਵੀ ਬੜੀ ਵਾਰ ਬਣਾਇਆ, ਤੇ ਤੇਰੇ ਵੀਰ ਨੂੰ ਤੇ ਬੜਾ ਹੀ ਪਸੰਦ ਆਇਆ। ਪਤਾ ਨਹੀਂ ਤੁਹਾਡੇ ਟੇਸਟ ਕਿਸ ਤਰ੍ਹਾਂ ਦੇ ਆ, ਪਤਾ ਨਹੀਂ ਫਿੱਕੜ ਫੁੱਕੜ ਜਿਹੀਆਂ ਖਾਂਦੇ ਹੋਣੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਏ। ਵੇਖੋ ਆਪਾਂ ਤੇ ਭਾਈ ਇਸ ਤਰ੍ਹਾਂ ਹੀ ਖਾਂਦੇ ਆ, ਤੁਸੀਂ ਖਾਣਾ ਖਾਓ, ਨਹੀਂ ਖਾਣਾ ਨਾ ਖਾਓ, ਕੋਈ ਜ਼ਬਰਦਸਤੀ ਥੋੜੀ ਆ। ਆਪਣੇ ਘਰ ਜਾਓ, ਉੱਥੇ ਬਣਾਓ ਤੇ ਖਾਓ।
ਆਪਣੇ ਘਰ ਦੀਆਂ ਤੇ ਮੈਂ ਖਾ ਹੀ ਲਵਾਂਗੀ। ਮਹਾਰਾਣੀ ਜੀ, ਤੁਹਾਡੇ ਘਰ ਆਏ ਆ, ਕੁਝ ਤੁਸੀਂ ਵੀ ਮੂੰਹ ਨੂੰ ਸਵਾਦ ਲਾ ਦਿਓ।
ਵੇਖੋ ਜੀ, ਬਣ ਗਈ ਆ ਕੜੀ, ਨਿਕਲਣ ਲੱਗੇ ਆ ਪਕੌੜੇ। ਖਾਣਾ ਖਾਓ, ਨਹੀਂ ਖਾਣਾ ਤਾਂ ਵੀ ਠੀਕ ਆ। ਤੇ ਨਾਲੇ ਮੈਂ ਤੁਹਾਨੂੰ ਕਿਹਾ ਸੀਗਾ ਜਦੋਂ ਇੱਥੇ ਆਣਾ ਆਪਣੀ ਸੱਸ ਦੇ ਨਾਲ ਆਇਓ, ਫੇਰ ਵੀ ਤੁਸੀਂ ਬੜੀ ਬੇਸ਼ਰਮੀ ਦੀ ਪੰਡ ਚੁੱਕ ਕੇ ਤੇ ਤੁਰੇ ਆਏ ਜੇ। ਸ਼ਰਮ ਤੇ ਨਹੀਂ ਆਈ ਹੋਣੀ ਤੁਹਾਨੂੰ ਆਉਣ ਲੱਗਿਆ?
ਮੈਂ ਨਾ ਆਪਣੀ ਮਾਂ ਦੇ ਘਰ ਆਈ ਆ, ਇਹ ਗੱਲ ਜਰਾ ਆਪਣੇ ਦਿਮਾਗ 'ਚ ਵਾੜ ਲੈ, ਕਦੋਂ ਤੈਨੂੰ ਸਮਝ ਲੱਗਣੀ ਹੈ।
ਮਾਂ ਦਾ ਘਰ ਸਹੀ ਆ, ਪਰ ਉਦੋਂ ਤੱਕ ਹੀ ਆ ਜਦੋਂ ਤੱਕ ਧੀਆਂ ਵਿਆਹੀਆਂ ਨਹੀਂ ਜਾਂਦੀਆਂ। ਜਦੋਂ ਵਿਆਹੀਆਂ ਜਾਂਦੀਆਂ ਨਾ, ਮਾਂ ਦਾ ਘਰ ਉਹਦੇ ਲਈ ਬੇਗਾਨਾ ਹੋ ਜਾਂਦਾ। ਕਿਉਂਕਿ ਕੱਪੜੇ ਤੇ ਤੁਸੀਂ ਲੈ ਕੇ ਆਓਗੇ, ਪਰ ਤੁਹਾਡੇ ਕੱਪੜੇ ਅਲਮਾਰੀਆਂ 'ਚ ਨਹੀਂ, ਤੁਹਾਡੇ ਸੂਟ ਕੇਸਾਂ ਦੇ ਵਿੱਚ ਹੀ ਰਹਿਣਗੇ। ਕਮਰਾ ਤੇ ਉਹੀ ਹੋਊਗਾ।
ਉਹ ਹੈਲੋ, ਮੇਰੀ ਮਾਂ ਨੇ ਨਾ ਮੈਨੂੰ ਬੜੀ ਸੋਹਣੀ ਅਲਮਾਰੀ ਦਿੱਤੀ ਹੋਈ ਹੈ, ਮੈਂ ਆਪਣੇ ਕੱਪੜੇ ਉਸ ਅਲਮਾਰੀ 'ਚ ਹੀ ਰੱਖਦੀ ਹਾਂ।
ਉਸ ਅਲਮਾਰੀ ਦੇ ਵਿੱਚ ਪਤਾ ਨਹੀਂ ਕਿਹਦੇ ਕੱਪੜੇ, ਤੁਹਾਡੇ ਤੇ ਹੈ ਨਹੀਂ। ਤੇ ਨਾਲੇ ਨਾ ਥੋੜੀ ਜਿਹੀ ਆਪਣੀ ਜ਼ੁਬਾਨ ਤੇ ਮਿਠਾਸ ਲਿਆਇਓ, ਕਿਉਂਕਿ ਸਭ ਤੋਂ ਕੌੜੀ ਚੀਜ਼ ਵੀ ਇਹੋ ਹੀ ਆ, ਸਭ ਤੋਂ ਮਿੱਠੀ ਵੀ। ਇਹਦੇ ਨਾਲ ਤੁਸੀਂ ਜੱਗ ਜਿੱਤ ਵੀ ਸਕਦੇ ਜੇ ਤੇ ਜੱਗ ਨੂੰ ਹਾਰ ਵੀ। ਤੇ ਜਿੱਦਾਂ ਦੀ ਤੁਹਾਡੀ ਜ਼ੁਬਾਨ ਤੇ ਜ਼ਹਿਰ ਭਰਿਆ ਵਾ ਨਾ, ਪਤਾ ਨਹੀਂ ਕਦੋਂ ਮਿੱਠੀ ਹੋਣੀ। ਐਡਾ ਹੀ ਸ਼ੌਂਕ ਆ ਨਾ ਚੀਜ਼ਾਂ ਬਣਾਉਣ ਦਾ। ਆ ਜੇ ਰਸੋਈ, ਆ ਜੇ ਕੜਾਈ, ਬਣਾਓ ਤੇ ਖਾਓ, ਮੈਂ ਚੱਲੀ ਆ।
ਮੈਨੂੰ ਤੇ ਗੱਲਾਂ ਇੰਝ ਲਾਉਂਦੀ ਐ ਜਿਵੇਂ ਇਹਦੀ ਜ਼ਬਾਨ ਨਾ ਮਿੱਠੀ ਚਾਸ਼ਨੀ ਦੇ ਵਿੱਚ ਡੁੱਬਾ ਰਸਗੁੱਲਾ ਹੋਵੇ। ਆਪ ਤੇ ਜ਼ਹਿਰ ਤੋਂ ਵੀ ਵੱਧ ਭਰੀ ਪਈ ਐ। ਘਰ ਦੀ ਧੀ ਦਾ ਖਿਆਲ ਹੀ ਨਹੀਂ ਗਾ ਇਹਨੂੰ। ਚਲੇਗੀ ਮੂੰਹ ਵੱਟ ਕੇ। ਮੈਂ ਕੀ ਕਰਨਾ ਗਰਮੀ 'ਚ, ਮੈਂ ਵੀ ਜਾ ਕੇ ਏਸੀ ਰੂਮ 'ਚ ਬੈਠਾਂ।
ਝਾਈ ਜੀ ਨੂੰ ਜਦੋਂ ਵੇਖੋ ਨਾ, ਨੀਂਦਰਾ ਹੀ ਚੜਿਆ ਰਹਿੰਦਾ, ਸੁੱਤੇ ਹੀ ਰਹਿੰਦੇ ਆ। ਝਾਈ ਜੀ, ਉਹ ਝਾਈ ਜੀ,
ਹਾਂ, ਕੀ ਹੋਇਆ ਹੈ?
ਘਰਾੜੇ ਮਾਰਨਾ, ਸੁੱਤੇ ਰਿਹਾ ਕਰੋ,
ਹਾਏ ਹਾਏ, ਤੇ ਕੀ ਹੋ ਗਿਆ ਜੇ ਮੈਂ ਸੌਂ ਗਈ ਆ ਤੇ?
ਸੁੱਤੇ ਰਹੋ।
ਹਾਂ,
ਘਰ 'ਚ ਦੇਖਦੇ ਨਹੀਂ ਪਏ ਕੀ ਕੁਛ ਹੁੰਦਾ ਪਿਆ ਵਾ?
ਤੇ ਕੀ ਹੋਇਆ, ਦੱਸ ਤੇ ਸਹੀ।
ਘਰ ਦੀ ਧੀ ਘਰ ਆਈ ਆ। ਉਹ ਮੈਨੂੰ ਤੇ ਕੋਈ ਇੱਜ਼ਤ ਮਾਨ ਤੁਹਾਡੇ ਘਰੋਂ ਹੁਣ ਰਿਹਾ ਨਹੀਂ, ਕੋਈ ਮੈਨੂੰ ਪੁੱਛਦਾ ਨਹੀਂ, ਨੂੰਹਾਂ ਤੁਹਾਡੀਆਂ ਉੱਡਦੀਆਂ ਫਿਰਦੀਆਂ ਤੇ ਤੁਸੀਂ ਨੀਂਦਰੇ ਚਾੜ ਕੇ ਸੁੱਤੇ ਰਿਹਾ ਕਰੋ। ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਕਿਸੇ ਗੱਲ ਦਾ?
ਹਾਏ ਹਾਏ, ਕੀ ਹੋਇਆ ਕੀ ਏ? ਹੈਂ?
ਇੱਕ ਤੁਹਾਡੀ ਨੂੰਹ ਜਿਹੜੀ ਡਲਹੌਜੀ ਘੁੰਮਣ ਚਲੇਗੀ, ਤੁਹਾਨੂੰ ਪੁੱਛ ਕੇ ਗਈ?
ਹਾਂ, ਅੱਛਾ, ਹਾਂ,
ਤੁਹਾਨੂੰ ਦੱਸ ਕੇ ਗਈ? ਉਡਾਰੀਆਂ ਮਾਰਦੀ ਫਿਰਦੀ ਐ। ਇਹ ਜਿਹੜੀ ਮਹਾਰਾਣੀ ਕਿਰਨ ਹੈ ਨਾ, ਜਿੱਦਣ ਦੀ ਘਰ ਚ ਆਈ ਹੈ, ਇਹਨੂੰ ਵੇਖ ਕੇ ਨਾ ਤੁਹਾਡੀਆਂ ਸਾਰੀਆਂ ਨੂੰਹਾਂ ਨੂੰ ਪੰਖ ਲੱਗ ਗਏ ਐ, ਉਹ ਵੀ ਉੱਡਦੀਆਂ ਫਿਰਦੀਆਂ ਪਈਆਂ ਵੈ।
ਅੱਛਾ, ਇਹ ਗੱਲ ਹੈਗੀ ਹੈ।
ਝਾਈ ਜੀ, ਮੈਨੂੰ ਤਾਂ ਲੱਗਦਾ ਪਿਆ ਤੁਹਾਡਾ ਨਾ ਬੋਰੀਆ ਬਿਸਤਰਾ ਇਸ ਘਰ ਚੋਂ ਗੋਲ ਹੋਣ ਵਾਲਾ ਹੈ। ਆਪਣਾ ਸਮਾਨ ਪੈਕ ਕਰੋ, ਇਹਨਾਂ ਨੂੰਹਾਂ ਨੇ ਰਲ ਕੇ ਨਾ ਤੁਹਾਨੂੰ ਬਿਰਧ ਆਸ਼ਰਮ 'ਚ ਸੁੱਟ ਆਉਣਾ। ਤੁਹਾਨੂੰ ਨਹੀਂ ਕਿਸੇ ਨੇ ਪੁੱਛਣਾ ਗਿੱਛਣਾ, ਸੁੱਤੇ ਰਹੋ। ਇਹ ਤੁਹਾਡੀ ਖੁੰਡੀ ਇੱਥੇ ਪਈ ਰਹਿਣੀ ਹੈ। ਤੁਹਾਡਾ ਜਿਹੜਾ ਘਰ 'ਚ ਰੋਬ ਦੋਬ ਹੈ ਨਾ, ਸਾਰਾ ਹੀ ਖਤਮ ਹੋ ਚੁੱਕਾ ਹੈ।
ਨੀ ਤੂੰ ਮੈਨੂੰ ਕਹਿੰਦੀ ਹੈ ਬਿਰਧ ਆਸ਼ਰਮ ਭੇਜ ਦੇਣਾ? ਵਾਹ ਨੀ ਤੇਰੇ, ਨੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੇਰਾ ਰਾਜ ਚੱਲਣ ਡਿਆ ਹੈ ਤੇ ਤੂੰ ਕਿਸ ਤਰ੍ਹਾਂ ਕਹਿ ਦਿੰਦੀ ਹੈ ਕਿ ਬਿਰਧ ਆਸ਼ਰਮ ਛੱਡ ਕੇ ਆਣਾ? ਇਹਨਾਂ ਦੀ ਕੀ ਜ਼ਰੂਰਤ ਹੈ? ਹੈਂ? ਤੇ ਨਾਲੇ ਕਿਰਨ ਦੀ ਕੀ ਜ਼ਰੂਰਤ? ਵਾਹ ਨੀ ਤੇਰੇ, ਗੱਲਾਂ ਤੇ ਤੂੰ ਬੜੀਆਂ ਕਰਦੀ ਪਈ ਐ।
ਇਹ ਨਾ ਜਿਹੜੀਆਂ ਤੁਹਾਡੀਆਂ ਨੂੰਹਾਂ ਏਕਾ ਕਰਕੇ ਬੈਠੀਆਂ, ਸਾਰੀਆਂ ਚਾਟੇ ਚੜ੍ਹ ਗਈਆਂ ਕਿਰਨ ਦੇ। ਉਹ ਸੱਚੀ ਮੁੱਚੀ ਆਪਣੇ ਆਪ ਨੂੰ ਇਸ ਘਰ ਦੀ ਮਹਾਰਾਣੀ ਸਮਝਣ ਲੱਗ ਪਈ ਹੈ।
ਉਹ ਨੀ ਤੂੰ ਵੇਖੀ ਜਾ, ਆ ਜਿਹੜੀ ਮਹਾਰਾਣੀ ਬਣੀ ਹੈ ਨਾ, ਇਹਨੂੰ ਵੇਖ ਵੇਖ ਕਿਸ ਤਰ੍ਹਾਂ ਨੌਕਰਾਣੀ ਬਣਾਉਂਦੀ। ਨੀ ਮੇਰਾ ਨਾਮ ਹੀ ਸੁਰਜੀਤ ਕੌਰ ਹੈ, ਇੱਥੇ ਮੇਰਾ ਰਾਜ ਹੈ ਤੇ ਮੇਰਾ ਹੀ ਰਾਜ ਰਹੇਗਾ। ਨੀ ਕਿਰਨ ਨੂੰ ਕਿਰਨ ਦੀ ਕਿਹੜੀ ਜ਼ਰੂਰਤ ਹੈ? ਹੈਂ, ਵੇਖ ਸਹੀ, ਇਹਨੂੰ ਮੈਂ ਤੇਰੇ ਪਿਛਲੇ ਜਿਹੜੇ ਹੈ ਨਾ, ਇਹਨੂੰ ਸਾਰੇ ਮੈਂ ਯਾਦ ਕਰਾ ਦੇਣੇ ਨੇ। ਇਹ ਸਮਝਦੀ ਕੀ ਹੈ ਕਿਤੇ ਮੈਨੂੰ?
ਤੇ ਦਾਦੀ ਜੀ, ਸੁੱਤੇ ਪਿਆਂ ਕੰਮ ਨਹੀਂ ਹੋਣੇ, ਜਾਗਣਾ ਪੈਣਾ। ਉੱਠ ਜਾਓ, ਮੈਂ ਤੁਹਾਨੂੰ ਹਜੇ ਵੀ ਕਹਿੰਦੀ ਪਈ ਜੇ, ਉੱਠ ਜਾਓ। ਸਾਰੀਆਂ ਕਮਾਂਡਾਂ ਤੁਹਾਡੇ ਹੱਥੋਂ ਨਿਕਲ ਜਾਣੀਆਂ ਜੇ। ਤੁਸੀਂ ਬਸ ਇੱਥੇ ਬਹਿ ਕੇ ਨਾ ਆਪਣਾ ਭਾਸ਼ਣ ਝਾੜਦੇ ਰਹਿਣਾ ਕਿ ਮੇਰਾ ਘਰ ਹੈ ਤੇ ਮੇਰਾ ਹੀ ਰਹਿਣਾ।
ਕੋਈ ਗੱਲ ਨਹੀਂ, ਮੈਂ ਵੀ ਵੇਖ ਲੈਂਦੀ ਹਾਂ ਇਹ ਕਿੰਨੀ ਕੁ ਔਕਾਤ ਵਿੱਚ ਹੈਗੀਆਂ ਨੇ ਸਾਰੀਆਂ। ਮੈਂ ਦੱਸਾਂ, ਛੱਡਦੀ ਮੈਂ ਵੀ ਨਹੀਂ। ਮੇਰਾ ਨਾਮ ਸੁਰਜੀਤ ਕੌਰ ਹੈ, ਸੁਰਜੀਤ ਕੌਰ ਹੈ।
ਵਾਹ ਦਾਦੀ ਜੀ ਵਾਹ! ਇਹੀ ਰੋਬ ਨਾ ਆਪਣਾ ਹੁਣ ਸਾਰਿਆਂ ਤੇ ਕਾਇਮ ਕਰਕੇ ਰੱਖਿਓ, ਸੁੱਤੇ ਨਾ ਰਹਿਣਾ। ਉੱਠੋ, ਆਪਣਾ ਰੋਬ ਜਮਾਓ ਪੂਰੇ ਘਰ ਤੇ।
ਨੀ ਤੂੰ ਟੈਨਸ਼ਨ ਨਾ ਲੈ, ਵੇਖ ਸਹੀ ਤੂੰ, ਮੇਰਾ ਨਾਂ ਸਰਜੀਤ ਕੌਰ ਹੈ।
ਵਾਹ ਦਾਦੀ ਜੀ ਵਾਹ!